ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਟੇਸਟੀ ਚੱਪਣ ਕੱਦੂ ਦੀ ਸਬਜ਼ੀ। ਇਹ ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਮਸਾਲੇਦਾਰ ਤੇ ਬਹੁਤ ਹੀ ਮਜ਼ੇਦਾਰ। ਤੇ ਆਪਾਂ ਤੁਹਾਨੂੰ ਇੱਕ ਨਵੇਂ ਤਰੀਕੇ ਨਾਲ ਸਬਜ਼ੀ ਬਣਾਉਣਾ ਸਿਖਾਉਂਦੇ ਹਾਂ ਤੇ ਖਾਣ 'ਚ ਵੀ ਇੰਨੀ ਜ਼ਿਆਦਾ ਟੇਸਟੀ, ਠੀਕ ਆ ਜੀ। ਤੇ ਬਿਲਕੁਲ ਸੌਖੇ ਤਰੀਕੇ ਨਾਲ ਸਿਖਾਵਾਂਗੇ ਆਪਾਂ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਅੱਧਾ ਕਿਲੋ ਲਵਾਂਗੇ ਆਪਾਂ ਇਹ ਚੱਪਣ ਕੱਦੂ, ਠੀਕ ਹੈ ਜੀ। ਬਿਲਕੁਲ ਕੱਚੇ ਕੱਚੇ ਨੇ, ਆਪਾਂ ਤੁਹਾਨੂੰ ਦਿਖਾਤੇ ਨੇ। ਤੇ ਹੁਣ ਆਪਾਂ ਸਿਰਫ ਇਹਦੇ ਨਾਲ ਛਿਲਕੇ ਨਹੀਂ ਉਤਾਰਨੇ, ਇਸ ਤਰ੍ਹਾਂ ਆਪਾਂ ਇਹਦੇ ਸਾਈਡਾਂ ਤੋਂ, ਦੋਨੇ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਕੱਟ ਲੈਣਾ ਹੈ ਤੇ ਵਿਚਾਲੇ ਸੈਂਟਰ ਨੂੰ ਕੱਟ ਕੇ ਤੇ ਛੋਟੇ ਛੋਟੇ ਇਹਦੇ ਪੀਸ ਕੱਟ ਲੈਣੇ ਆ ਇਸ ਤਰੀਕੇ ਦੇ ਨਾਲ। ਇਹਦਾ ਛਿਲਕਾ ਆਪਾਂ ਬਿਲਕੁਲ ਵੀ ਨਹੀਂ ਉਤਾਰਨਾ ਹੈਗਾ ਤੇ ਬਹੁਤ ਵਧੀਆ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ, ਕਿਉਂਕਿ ਬਿਲਕੁਲ ਕੱਚੇ ਨੇ, ਠੀਕ ਹੈ ਜੀ। ਸਾਰੇ ਆਪਾਂ ਚੱਪਣ ਕੱਦੂ ਨੂੰ ਸਬਜ਼ੀ ਨੂੰ ਕੱਟ ਲਿਆ ਹੈ। ਪਿਆਜ਼, ਅਦਰਕ, ਲਸਣ, ਟਮਾਟਰ, ਹਰੀਆਂ ਮਿਰਚਾਂ ਨੂੰ ਵੀ ਆਪਾਂ ਕੱਟ ਲਿਆ ਹੈ। ਸਾਰਾ ਮਸਾਲਾ ਆਪਣਾ ਤਿਆਰ ਆ ਤੇ ਹੁਣ ਆਪਾਂ ਸਬਜ਼ੀ ਬਣਾਉਣ ਦੀ ਕਰਦੇ ਹਾਂ ਤਿਆਰੀ। ਸਭ ਤੋਂ ਪਹਿਲਾਂ ਤਾਂ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਕੜਛੀ ਸਰ੍ਹੋਂ ਦੀ ਤੇਲ ਦੀ। ਇਹਨੂੰ ਆਪਾਂ ਕੀਤਾ ਚੰਗੀ ਤਰ੍ਹਾਂ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਇੱਕ ਚਮਚਾ ਜੀਰੇ ਦਾ ਤੇ ਨਾਲ ਹੀ ਪਾ ਦਾਂਗੇ ਆਪਾਂ ਚੌਥਾ ਹਿੱਸਾ ਇਹਦੇ ਵਿੱਚ ਕਾਲੀ ਮਿਰਚ ਦਾ। ਲਓ ਜੀ, ਗੈਸ ਆਪਣਾ ਬਿਲਕੁਲ ਮੀਡੀਅਮ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਅਦਰਕ ਲਸਣ ਪਾਵਾਂਗੇ ਤੇ ਉਹਨੂੰ ਆਪਾਂ 1 ਮਿੰਟ ਤੇਲ ਦੇ ਵਿੱਚ ਚੰਗੀ ਤਰ੍ਹਾਂ ਫਰਾਈ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਈ ਆ ਹਲਕੀ ਜਿਹੀ ਹਿੰਗ, ਠੀਕ ਹੈ ਜੀ। ਹਿੰਗ ਤੁਸੀਂ ਜ਼ਰੂਰ ਪਾਇਓ, ਹਿੰਗ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਤੇ ਹੁਣ ਆਪਾਂ ਪਾ ਦਾਂਗੇ ਲਸਣ ਤੇ ਅਦਰਕ। 1 ਮਿੰਟ ਵਾਸਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਫਰਾਈ ਕਰਾਂਗੇ ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਬਣੇ ਆਪਣਾ ਸਬਜ਼ੀ ਦਾ। ਬੜੀ ਮਜ਼ੇਦਾਰ ਇਹ ਸਬਜ਼ੀ, ਮਸਾਲੇਦਾਰ ਬਣ ਕੇ ਤਿਆਰ ਹੁੰਦੀ ਹੈ ਤੇ ਮਿੰਟੋ ਮਿੰਟ ਇਹ ਤਿਆਰ ਹੋ ਜਾਂਦੀ ਹੈ। ਸਿਰਫ 5-6 ਮਿੰਟ ਦੇ ਵਿੱਚ ਸਾਰੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਬਿਲਕੁਲ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਇਹ ਬਿਲਕੁਲ ਕੱਚੀ ਕੱਚੀ ਆਪਾਂ ਟਿੰਡੋ ਲੈ ਕੇ ਆਏ ਹਾਂ। ਇਹਨੂੰ ਚੱਪਣ ਕੱਦੂ ਵੀ ਕਹਿੰਦੇ ਆ, ਠੀਕ ਹੈ ਜੀ। ਜਿਵੇਂ ਤੁਸੀਂ ਕਹਿੰਦੇ ਤੁਸੀਂ ਉਵੇਂ ਇਹਨੂੰ ਕਹਿ ਸਕਦੇ ਹੋ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੇ ਲੰਬੇ ਸਾਈਜ਼ ਤੇ ਆਪਾਂ ਪਿਆਜ਼ ਕੱਟੇ ਸੀਗੇ, ਇਹ ਤਿੰਨ ਚਾਰ ਪਿਆਜ਼ ਨੇ। ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਹਲਕਾ ਜਿਹਾ ਬਰਾਊਨ ਹੋਣ ਤੱਕ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ, ਠੀਕ ਹੈ ਜੀ। ਇਹ ਸਬਜ਼ੀ ਤੁਸੀਂ ਕੜਾਹੀ ਦੇ ਵਿੱਚ ਹੀ ਬਣਾ ਕੇ ਤਿਆਰ ਕਰੋ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਜੇ ਤੁਸੀਂ ਇਹਨੂੰ ਕੁੱਕਰ ਦੇ ਵਿੱਚ ਤਿਆਰ ਕਰੋਗੇ ਤਾਂ ਉਹਨੇ ਇੱਕੋਦਮ ਕੁੱਕਰ ਦੀ ਭਾਫ ਨਾਲ ਜ਼ਰੂਰਤ ਤੋਂ ਜ਼ਿਆਦਾ ਹੀ ਉਹ ਪਾਣੀ ਛੱਡੂਗਾ, ਉਹਦੇ ਨਾਲ ਸਬਜ਼ੀ ਬਿਲਕੁਲ ਵਧੀਆ ਨਹੀਂ ਬਣਨੀ ਹੈਗੀ। ਤੁਸੀਂ ਕੜਾਹੀ ਦੇ ਵਿੱਚ ਇਹ ਸਬਜ਼ੀ ਬਣਾ ਕੇ ਤਿਆਰ ਕਰਿਓ, ਠੀਕ ਹੈ ਜੀ। ਤੇ ਨਾਲ ਹੀ ਪਾਤਾ ਹੁਣ ਇਹਦੇ ਵਿੱਚ ਸੁੱਕਾ ਧਨੀਆ ਇੱਕ ਚਮਚਾ। ਇਹ ਤੁਸੀਂ ਜ਼ਰੂਰ ਐਡ ਕਰੋ, ਇਹਨਾਂ ਮਸਾਲਿਆਂ ਦੇ ਨਾਲ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਲਗਾਤਾਰ ਆਪਾਂ ਇਹਨੂੰ ਹਲਕਾ ਅੱਧ ਤੋਂ ਜ਼ਿਆਦਾ ਬਰਾਊਨ ਕਰ ਲਾਂਗੇ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ, ਠੀਕ ਹੈ ਜੀ। ਗੈਸ ਆਪਣਾ ਬਿਲਕੁਲ ਮੀਡੀਅਮ ਆ, ਗੈਸ ਨੂੰ ਆਪਾਂ ਤੇਜ਼ ਨਹੀਂ ਕੀਤਾ ਹੈਗਾ। ਪਿਆਜ਼ ਆਪਣੇ ਥੋੜ੍ਹੇ ਜਿਹੇ ਹਲਕੇ ਬਰਾਊਨ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਇਆ 1 ਚਮਚਾ ਨਮਕ ਦਾ। ਹਰ ਵਾਰ ਆਪਾਂ ਇਸੇ ਤਰੀਕੇ ਦੇ ਨਾਲ ਸਾਰੀ ਸਬਜ਼ੀਆਂ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਹੀ ਪਾ ਦਾਂਗੇ ਟਮਾਟਰ ਤੇ ਹਰੀਆਂ ਮਿਰਚ। ਤੇ ਹੁਣ ਆਪਾਂ ਚੰਗੀ ਤਰ੍ਹਾਂ ਪਿਆਜ਼ ਨੂੰ ਤੇ ਟਮਾਟਰ ਨੂੰ ਆਪਸ ਵਿੱਚ ਘੁਲਣ ਦੇਵਾਂਗੇ, ਜਿੰਨਾ ਚਿਰ ਚੰਗੀ ਤਰ੍ਹਾਂ ਬਣ ਕੇ ਤਿਆਰ ਨਹੀਂ ਹੋ ਜਾਂਦੇ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਹੁਣ ਆਪਾਂ ਮੀਡੀਅਮ ਗੈਸ ਥੋੜ੍ਹਾ ਜਿਹਾ ਤੇਜ਼ ਕਰਾਂਗੇ ਤੇ ਇਹਨੂੰ ਆਪਾਂ ਢੱਕ ਕੇ 1-2 ਮਿੰਟ ਲਈ ਚੰਗੀ ਤਰ੍ਹਾਂ ਪਕਾਵਾਂਗੇ। ਇਸ ਤਰੀਕੇ ਨਾਲ ਹਿਲਾ ਦਾਂਗੇ। ਲਓ ਜੀ, ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਇਹ ਮਸਾਲਾ ਬਣਾ ਕੇ ਆਪਾਂ ਤਿਆਰ ਕਰਨਾ, ਕਿਉਂਕਿ ਹਰ ਇੱਕ ਸਬਜ਼ੀ ਮਸਾਲੇ ਦੇ ਸਿਰ 'ਤੇ ਹੁੰਦੀ ਹੈ, ਠੀਕ ਹੈ ਜੀ। ਮਸਾਲਾ ਵਧੀਆ ਬਣਿਆ ਹੋਊਗਾ ਤਾਂ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। 1-2 ਮਿੰਟ ਆਪਾਂ ਇਹਨੂੰ ਢੱਕ ਕੇ ਪਕਾ ਲਿਆ ਸੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਕਿਉਂਕਿ ਨਮਕ ਆਪਾਂ ਇਹਦੇ ਵਿੱਚ ਪਹਿਲਾਂ ਹੀ ਐਡ ਕਰ ਦਿੱਤਾ ਸੀ। ਲਓ ਜੀ, ਆਪਾਂ ਚੰਗੀ ਤਰ੍ਹਾਂ ਹਿਲਾ ਦਿੱਤਾ ਹੈ। ਟਮਾਟਰ ਬਹੁਤ ਜ਼ਿਆਦਾ ਘੁਲ ਚੁੱਕੇ ਨੇ ਆਪਣੀ ਤੇ ਹੁਣ ਆਪਾਂ ਇਹਨੂੰ ਪਾਵਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ, ਆਪਾਂ ਉਨਾ ਹੀ ਇਹਦੇ ਵਿੱਚ ਮਸਾਲੇ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ 1 ਚਮਚਾ ਹਲਦੀ ਦਾ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਦਾ, ਕਿਉਂਕਿ ਇਹਦਾ ਕਲਰ ਬਹੁਤ ਵਧੀਆ ਆਵੇ, ਕਿਉਂਕਿ ਇਹਦੇ ਕਲਰ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਹੋਊਗਾ। ਥੋੜ੍ਹੀ ਜਿਹੀ ਪਾਈ ਆਪਾਂ ਇਹਦੇ ਵਿੱਚ ਲਾਲ ਮਿਰਚ, ਇਸ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਹੋਰ ਕੋਈ ਗਰਮ ਮਸਾਲਾ ਨਹੀਂ ਐਡ ਕਰਨਾ ਹੈਗਾ, ਕਿਉਂਕਿ ਜੇ ਆਪਣੀ ਸਬਜ਼ੀ ਦੇਖਣ 'ਚ ਬਹੁਤ ਸੋਹਣੀ ਲੱਗੂਗੀ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਮਜ਼ਾ ਆਊਗਾ ਆਪਾਂ ਨੂੰ। ਕਿਉਂਕਿ ਜੇ ਆਪਣੀ ਸਬਜ਼ੀ ਦੇਖਣ 'ਚ ਨਾ ਵਧੀਆ ਲੱਗੇ ਤਾਂ ਆਪਾਂ ਖਾਣ ਨੂੰ ਬਿਲਕੁਲ ਜੀਅ ਨਹੀਂ ਕਰਦਾ। ਇਸੇ ਕਰਕੇ ਤੁਸੀਂ ਸਬਜ਼ੀ ਦੀ ਰੰਗਤ ਦੇਖੋ, ਜਿੰਨੀ ਵਧੀਆ ਸਬਜ਼ੀ ਦੇਖਣ ਨੂੰ ਲੱਗੂਗੀ ਤੇ ਖਾਣ ਦਾ ਮਨ ਵੀ ਉਨਾ ਹੀ ਜ਼ਿਆਦਾ ਕਰੂਗਾ। ਲਓ ਜੀ, ਹੁਣ ਆਪਾਂ ਮਸਾਲੇ ਨੂੰ 1-2 ਮਿੰਟ ਢੱਕ ਕੇ ਪਕਾਵਾਂਗੇ ਤਾਂ ਕਿ ਇਹਦਾ ਹਲਦੀ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਲਓ ਜੀ, ਬਹੁਤ ਵਧੀਆ ਆਪਣੇ ਮਸਾਲੇ ਦਾ ਕਲਰ ਆਇਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦਾ ਹੀ ਆਪਾਂ ਨੂੰ ਚਾਹੀਦਾ ਸੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਹਿਲਾ ਦਾਂਗੇ। ਮਸਾਲਾ ਬਣ ਕੇ ਆਪਣਾ ਬਿਲਕੁਲ ਤਿਆਰ ਆ, ਆਪਾਂ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੱਤਾ ਹੈ। ਤੇ ਹੁਣ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਘੱਟ ਕਰਕੇ ਇਹਦੇ ਵਿੱਚ ਪਾਵਾਂਗੇ ਚੱਪਣ ਕੱਦੂ, ਜਿਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਸੀ। ਬਹੁਤ ਹੀ ਵਧੀਆ ਇੱਕ ਕੱਚੀ ਕੱਚੀ ਸਬਜ਼ੀ ਆਪਾਂ ਬਾਜ਼ਾਰ 'ਚੋਂ ਲੈ ਕੇ ਆਏ ਸੀ, ਤੁਸੀਂ ਜ਼ਰੂਰ ਲੈ ਕੇ ਆਇਓ, ਬਹੁਤ ਹੀ ਵਧੀਆ ਲੱਗਦੀ ਹੈ। ਤੁਸੀਂ ਇੱਕ ਦੀ ਜਗ੍ਹਾ 'ਤੇ ਚਾਰ ਚਾਰ ਰੋਟੀਆਂ ਖਾਓਗੇ। ਇੱਕ ਵਾਰ ਤੁਸੀਂ ਇਹ ਸਬਜ਼ੀ ਨੂੰ ਘਰ ਦੇ ਵਿੱਚ ਬਣਾਇਓ ਜ਼ਰੂਰ। ਲਓ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਦੇ ਵਿੱਚ ਬਿਲਕੁਲ ਵੀ ਆਪਾਂ ਪਾਣੀ ਨਹੀਂ ਐਡ ਕਰਨਾ, ਠੀਕ ਹੈ ਜੀ। ਜਿੰਨਾ ਵੀ ਪਾਣੀ ਹੋਊਗਾ ਆਪਾਂ ਇਹਨੂੰ ਢੱਕ ਕੇ ਪਕਾਉਣਾ ਹੈਗਾ ਮੀਡੀਅਮ ਗੈਸ 'ਤੇ। ਇਹ ਭਾਫ ਰਾਹੀਂ ਸਾਰੀ ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੋ ਗਈ। ਵਿੱਚ ਵਿੱਚ ਦੀ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਲਓ ਜੀ, ਇਹਨੂੰ ਹਿਲਾਉਂਦੇ ਰਵਾਂਗੇ ਨਾਲ ਦੀ ਨਾਲ, ਦੋ ਦੋ, 2-2, 3-3 ਮਿੰਟਾਂ ਬਾਅਦ ਤੁਸੀਂ ਇਹਨੂੰ ਹਿਲਾਉਂਦੇ ਰਹੋ ਇਸ ਤਰੀਕੇ ਦੇ ਨਾਲ ਤੇ ਫਿਰ ਆਪਾਂ ਇਹਨੂੰ ਢੱਕ ਦਾਂਗੇ। ਟੋਟਲ ਇਹਨੂੰ 5-6 ਮਿੰਟ ਹੀ ਲੱਗਦੇ ਸਬਜ਼ੀ ਬਣਾਉਣ 'ਤੇ, ਕਿਉਂਕਿ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਗੈਸ ਵੀ ਆਪਾਂ ਸਾਰੀ ਸਬਜ਼ੀ ਮੀਡੀਅਮ ਗੈਸ 'ਤੇ ਬਣਾ ਕੇ ਤਿਆਰ ਕਰਾਂਗੇ। ਬਸ ਯਾਦ ਰੱਖਿਓ ਕਿ ਤੁਹਾਡਾ ਸਬਜ਼ੀ ਜਿਹੜੀ ਆਪਾਂ ਚੱਪਣ ਕੱਦੂ ਦੀ ਬਣਾ ਰਹੇ ਹੋ, ਬਿਲਕੁਲ ਕੱਚੀ ਤੇ ਬਿਲਕੁਲ ਫਰੈਸ਼ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤਾਂ ਹੀ ਤਾਂ ਇਹ ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਹੈ। ਇਸ ਤਰੀਕੇ ਦੇ ਨਾਲ ਜਦੋਂ ਆਪਾਂ ਸਬਜ਼ੀ ਖਰੀਦਣ ਜਾਂਦੇ ਹਾਂ, ਸਬਜ਼ੀ ਹਮੇਸ਼ਾ ਤੁਸੀਂ ਵਧੀਆ ਤਰੀਕੇ ਨਾਲ ਖਰੀਦ ਕੇ ਲਿਆਓਗੇ ਤਾਂ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਆਊਗਾ।
ਲਓ ਜੀ, ਹੁਣ ਆਪਾਂ ਇਹਨੂੰ ਫੇਰ ਢੱਕ ਦਾਂਗੇ ਤੇ 1-2 ਮਿੰਟ ਹੋਰ ਪਕਾਵਾਂਗੇ। ਟੋਟਲ ਆਪਾਂ 5-6 ਮਿੰਟ ਇਹਨੂੰ ਚੰਗੀ ਤਰ੍ਹਾਂ ਬਣਾ ਕੇ ਤਿਆਰ ਕੀਤਾ, ਇਸ ਤੋਂ ਜ਼ਿਆਦਾ ਆਪਾਂ ਇਹਨੂੰ ਨਹੀਂ ਬਣਾਇਆ ਕਿਉਂਕਿ ਸਬਜ਼ੀ ਆਪਣੀ ਭਾਫ ਰਾਹੀਂ ਸਾਰੀ ਬਣ ਕੇ ਤਿਆਰ ਹੋ ਜਾਂਦੀ। ਬਿਲਕੁਲ ਵੀ ਆਪਾਂ ਇਹਦੇ ਵਿੱਚ ਪਾਣੀ ਨਹੀਂ ਐਡ ਕੀਤਾ ਹੈਗਾ। ਲਓ ਜੀ, ਬਹੁਤ ਵਧੀਆ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਢੱਕ ਕੇ ਰੱਖ ਦਾਂਗੇ ਭਾਫ ਦੇ ਵਿੱਚ। ਲਓ ਜੀ, ਸਬਜ਼ੀ ਬਣ ਕੇ ਤਿਆਰ ਹੈ। ਗੈਸ ਨੂੰ ਕਰਾਂਗੇ ਆਪਾਂ ਬੰਦ, ਢੱਕਣ ਨੂੰ ਦੇ ਕੇ 1 ਮਿੰਟ ਵਾਸਤੇ, ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਆਪਾਂ ਤੁਹਾਨੂੰ ਨਾਲ ਦੀ ਨਾਲ ਖੋਲ੍ਹ ਕੇ ਦਿਖਾ ਦਿੱਤਾ ਹੈ, ਬਹੁਤ ਵਧੀਆ ਬਣ ਕੇ ਤਿਆਰ ਹੋਈ ਨੇ। ਲਓ ਜੀ, ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਬਣਾਇਓ ਮੇਰੇ ਤਰੀਕੇ ਨਾਲ। ਬਹੁਤ ਵਧੀਆ ਰੈਸਿਪੀ ਦਿੱਤੀ ਆਪਾਂ ਤੁਹਾਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਵੀਡੀਓ ਅਸੀਂ ਲੈ ਕੇ ਹਾਜ਼ਰ ਹੋਈਏ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਾਨੂੰ ਵੀ ਤੁਹਾਡੇ ਤੇ ਆਸ ਹੁੰਦੀ ਹੈ। ਓਕੇ ਜੀ, thank you, bye.